ਸੋਚੋ, ਇੱਕ ਅਜਿਹੀ ਜਗ੍ਹਾ ਹੋਵੇ ਜਿੱਥੇ ਕੁੜੀਆਂ ਲਈ ਸਕੂਲ ਜਾਣਾ ਮਨ੍ਹਾ ਹੋਵੇ, ਜਿੱਥੇ ਕਿਤਾਬਾਂ ਤੋਂ ਜ਼ਿਆਦਾ ਬੰਦੂਕਾਂ ਬੋਲਦੀਆਂ ਹੋਣ, ਜਿੱਥੇ ਕੋਈ ਸਵਾਲ ਪੁੱਛਣਾ ਜੁਰਮ ਸਮਝਿਆ ਜਾਵੇ। ਉੱਥੋਂ ਇੱਕ ਕੁੜੀ ਉੱਠੀ ਜੋ ਨਾ ਤਾਂ ਅਮੀਰ ਸੀ ਤੇ ਨਾ ਹੀ ਕੋਈ ਰਾਣੀ ਸੀ। ਬਸ ਇੱਕ ਆਮ ਜਿਹੀ ਕੁੜੀ, ਜਿਸ ਦਾ ਨਾਮ ਸੀ malala yousafzai। ਮਲਾਲਾ ਦਾ ਜਨਮ ਜੁਲਾਈ ਉੱਨੀ ਸੌ ਸਤਾਨਵੇਂ 'ਚ ਪਾਕਿਸਤਾਨ ਦੇ ਸਵਾਤ ਇਲਾਕੇ ਵਿੱਚ ਹੋਇਆ। ਉਹ ਇੱਕ ਆਮ ਜਿਹੇ ਮਿਹਨਤੀ ਪਰਿਵਾਰ ਤੋਂ ਸੀ। ਉਸ ਦੇ ਪਿਤਾ ਜ਼ਿਆਉਦੀਨ ਯੂਸਫ਼ਜ਼ਈ, ਜੋ ਕਿ ਇੱਕ ਅਧਿਆਪਕ ਤੇ ਇੱਕ ਕਵੀ ਵੀ ਸੀ ਤੇ ਸਿੱਖਿਆ ਲਈ ਜੀ ਜਾਨ ਲਗਾਉਣ ਵਾਲੇ ਇਨਸਾਨ ਸਨ। ਉਹ ਕਹਿੰਦੇ ਸੀ ਕਿ ਕੁੜੀ ਤੇ ਮੁੰਡੇ ਵਿੱਚ ਕੋਈ ਫਰਕ ਨਹੀਂ, ਦੋਨਾਂ ਨੂੰ ਬਰਾਬਰ ਸੋਚਣਾ ਤੇ ਬੋਲਣਾ ਆਉਣਾ ਚਾਹੀਦਾ ਆ। ਤੇ ਮਲਾਲਾ ਨੂੰ ਬਚਪਨ ਤੋਂ ਹੀ ਬੋਲਣ ਦੀ ਤੇ ਸਵਾਲ ਪੁੱਛਣ ਦੀ ਆਦਤ ਪਾ ਦਿੱਤੀ ਗਈ ਸੀ। ਮਲਾਲਾ ਪਾਸ਼ਤੋ, ਉਰਦੂ ਤੇ ਅੰਗਰੇਜ਼ੀ ਬੋਲ ਸਕਦੀ ਸੀ, ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਉਹ ਹਮੇਸ਼ਾ ਸੱਚ ਦੀ ਬੋਲੀ ਬੋਲਦੀ ਸੀ। ਉਹ ਪਹਿਲਾਂ ਡਾਕਟਰ ਬਣਨਾ ਚਾਹੁੰਦੀ ਸੀ, ਪਰ ਹੌਲੀ-ਹੌਲੀ ਉਹਨੂੰ ਸਮਝ ਆ ਗਿਆ ਕਿ ਉਹ ਸਿਰਫ ਇੱਕ ਨਹੀਂ, ਹਜ਼ਾਰਾਂ ਕੁੜੀਆਂ ਦੀ ਜ਼ਿੰਦਗੀ ਚੇਂਜ ਕਰ ਸਕਦੀ ਆ। ਜਦੋਂ ਰਾਤ ਨੂੰ ਘਰ 'ਚ ਸਾਰੇ ਜਾਣੇ ਸੌਂ ਜਾਂਦੇ ਸੀ, ਤਾਂ ਉਹ ਆਪਣੇ ਪਿਤਾ ਨਾਲ ਬੈਠ ਕੇ ਦੇਸ਼, ਸਿਆਸਤ ਤੇ ਸਿੱਖਿਆ ਬਾਰੇ ਗੱਲਾਂ ਕਰਦੀ ਸੀ। ਸਿਰਫ ਗਿਆਰਾਂ ਸਾਲ ਦੀ ਉਮਰ 'ਚ ਮਲਾਲਾ ਨੇ ਉਹ ਗੱਲ ਕਹਿ ਦਿੱਤੀ ਜੋ ਵੱਡੇ ਵੱਡੇ ਲੋਕ ਕਹਿਣ ਤੋਂ ਡਰਦੇ ਸੀ। ਉਸਨੇ ਪੇਸ਼ਾਵਰ ਪ੍ਰੈਸ ਕਲੱਬ 'ਚ ਜਾ ਕੇ ਪੁੱਛਿਆ ਕਿ ਤਾਲਿਬਾਨ ਨੂੰ ਇਹ ਹੱਕ ਕਿਸ ਨੇ ਦਿੱਤਾ ਕਿ ਉਹ ਸਾਡੀ ਸਿੱਖਿਆ ਖੋਹ ਲੈਣ? ਤੇ ਉਸ ਦਿਨ ਤੋਂ ਬਾਅਦ ਮਲਾਲਾ ਇੱਕ ਕੁੜੀ ਨਹੀਂ ਰਹੀ, ਉਹ ਇੱਕ ਆਵਾਜ਼ ਬਣ ਗਈ। ਦੋ ਹਜ਼ਾਰ ਅੱਠ ਵਿੱਚ ਮਲਾਲਾ ਨੇ ਬੀ ਬੀ ਸੀ ਉਰਦੂ ਲਈ ਲੁਕ ਕੇ ਲਿਖਣਾ ਸ਼ੁਰੂ ਕੀਤਾ। ਉਸ ਦੀ ਲਿਖਤ ਦਾ ਨਾਮ ਸੀ ਗੁਲ ਮਕਾਈ। ਉਹ ਲਿਖਦੀ ਸੀ ਕਿ ਕੁੜੀਆਂ ਡਰ ਕੇ ਸਕੂਲ ਨਹੀਂ ਜਾ ਰਹੀਆਂ, ਸਕੂਲ ਬੰਦ ਹੋ ਰਹੇ ਨੇ, ਸਿੱਖਿਆ ਖਤਰੇ 'ਚ ਆ। ਤੇ ਉਸ ਟਾਈਮ ਸੱਚ ਲਿਖਣਾ ਵੀ ਬਹੁਤ ਵੱਡੀ ਹਿੰਮਤ ਵਾਲੀ ਗੱਲ ਸੀ। ਦੋ ਹਜ਼ਾਰ ਨੌ ਵਿੱਚ ਮਲਾਲਾ ਦੀ ਲਗਾਤਾਰ ਕੋਸ਼ਿਸ਼ ਨਾਲ ਦੁਬਾਰਾ ਤੋਂ ਸਕੂਲ ਖੁੱਲ੍ਹ ਗਏ। ਉਹਦਾ ਚਿਹਰਾ ਦੁਨੀਆ ਦੇ ਸਾਹਮਣੇ ਆਇਆ ਤੇ ਉਹ ਨਵੀਂ ਪੀੜ੍ਹੀ ਦੀ ਪਹਿਚਾਣ ਬਣ ਗਈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਤੋਂ ਉਹਨੂੰ ਸਨਮਾਨ ਵੀ ਮਿਲਿਆ। ਪਰ ਜਿੱਥੇ ਰੌਸ਼ਨੀ ਹੁੰਦੀ ਹੈ, ਉੱਥੇ ਹਨੇਰਾ ਵੀ ਹਮਲਾ ਕਰਦਾ ਹੈ। ਅਕਤੂਬਰ ਦੋ ਹਜ਼ਾਰ ਬਾਰਾਂ, ਜਦੋਂ ਮਲਾਲਾ ਸਕੂਲ ਤੋਂ ਘਰ ਵਾਪਸ ਆ ਰਹੀ ਸੀ, ਤਾਂ ਤਾਲਿਬਾਨ ਦੇ ਇੱਕ ਬੰਦੇ ਨੇ ਅਚਾਨਕ ਉਸ ਦੇ ਸਿਰ ਵਿੱਚ ਇੱਕ ਗੋਲੀ ਮਾਰ ਦਿੱਤੀ, ਸਿਰਫ ਇਸ ਕਰਕੇ ਕਿਉਂਕਿ ਉਹ ਸਿੱਖਿਆ ਲਈ ਬੋਲ ਰਹੀ ਸੀ। ਗੋਲੀ ਸਿਰ ਤੋਂ ਹੋ ਕੇ ਗਰਦਨ 'ਚੋਂ ਲੰਘੀ ਤੇ ਮੋਢੇ 'ਤੇ ਜਾ ਕੇ ਵੱਜੀ। ਪਰ ਮਲਾਲਾ ਨੇ ਹਾਰ ਨਹੀਂ ਮੰਨੀ, ਉਹ ਬਚ ਗਈ। ਤੇ ਉਸ ਦਿਨ ਸਿਰਫ ਮਲਾਲਾ ਨਹੀਂ, ਇੱਕ ਪੂਰੀ ਸੋਚ ਜਿੰਦਾ ਹੋ ਗਈ। ਮਲਾਲਾ ਦਾ ਇਲਾਜ ਕਰਾਉਣ ਲਈ ਮਲਾਲਾ ਨੂੰ ਇੰਗਲੈਂਡ ਲਿਜਾਇਆ ਗਿਆ। ਪੂਰੀ ਦੁਨੀਆ ਨੇ ਉਸ ਦਾ ਸਾਥ ਦਿੱਤਾ। ਯੂਨਾਈਟਿਡ ਨੇਸ਼ਨਸ 'ਚ ਆਪਣੇ ਸੋਲ੍ਹਵੇਂ ਜਨਮ ਦਿਨ 'ਤੇ ਮਲਾਲਾ ਨੇ ਪੂਰੀ ਦੁਨੀਆ ਨੂੰ ਸੰਬੋਧਿਤ ਕੀਤਾ। ਉਹ ਕਹਿੰਦੀ ਆ ਕਿ ਇੱਕ ਬੱਚਾ, ਇੱਕ ਅਧਿਆਪਕ, ਇੱਕ ਕਲਮ ਤੇ ਇੱਕ ਕਿਤਾਬ ਪੂਰੀ ਦੁਨੀਆ ਬਦਲ ਸਕਦੀ ਆ। ਤੇ ਉਸ ਦਿਨ ਨੂੰ ਮਲਾਲਾ ਡੇ ਕਿਹਾ ਗਿਆ। ਦੋ ਹਜ਼ਾਰ ਚੌਦਾਂ ਵਿੱਚ ਮਲਾਲਾ ਨੂੰ ਨੋਬਲ ਸ਼ਾਂਤੀ ਪੁਰਸਕਾਰ ਮਿਲਿਆ। ਉਹ ਇਹ ਪੁਰਸਕਾਰ ਪਾਉਣ ਵਾਲੀ ਦੁਨੀਆ ਦੀ ਸਭ ਤੋਂ ਛੋਟੀ ਉਮਰ ਦੀ ਇਨਸਾਨ ਬਣ ਗਈ। ਪਰ ਉਸਨੇ ਕਿਹਾ ਕਿ ਇਹ ਪੁਰਸਕਾਰ ਸਿਰਫ ਮੈਨੂੰ ਨਹੀਂ ਮਿਲਿਆ, ਇਹ ਪੁਰਸਕਾਰ ਉਹ ਹਰ ਇੱਕ ਕੁੜੀ ਲਈ ਆ ਜੋ ਪੜ੍ਹਨਾ ਚਾਹੁੰਦੀ ਆ।
ਸਿਹਤ ਠੀਕ ਹੋਣ ਤੋਂ ਬਾਅਦ ਮਲਾਲਾ ਨੇ ਇੰਗਲੈਂਡ 'ਚ ਪੜ੍ਹਾਈ ਕੀਤੀ। ਆਕਸਫੋਰਡ ਯੂਨੀਵਰਸਿਟੀ 'ਚ ਜਾ ਕੇ ਉਹਨੇ ਰਾਜਨੀਤਿਕ ਵਿਗਿਆਨ ਤੇ ਅਰਥ ਸ਼ਾਸਤਰ ਪੜ੍ਹਿਆ, ਕਿਉਂਕਿ ਉਹ ਦਿਖਾਉਣਾ ਚਾਹੁੰਦੀ ਸੀ ਕਿ ਸਿੱਖਿਆ ਸਿਰਫ ਬੋਲਣਾ ਹੀ ਨਹੀਂ, ਰਾਹ ਦਿਖਾਉਣਾ ਵੀ ਸਿਖਾਉਂਦੀ ਆ। ਅਸਲੀ ਨਾਰੀ ਹੱਕ ਦੀ ਆਵਾਜ਼ ਉਹ ਨਹੀਂ ਜੋ ਸਿਰਫ ਦੋਸ਼ ਲਾਵੇ। ਅਸਲੀ ਨਾਰੀ ਹੱਕ ਦੀ ਆਵਾਜ਼ ਉਹ ਆ ਜੋ ਕੁੜੀ ਨੂੰ ਪੜ੍ਹੀ ਲਿਖੀ, ਮਜ਼ਬੂਤ ਤੇ ਸੁਤੰਤਰ ਬਣਾਉਣਾ ਚਾਹੁੰਦੀ ਆ। ਉਹ ਇਹ ਕਹਿੰਦੀ ਆ ਕਿ ਕੁੜੀਆਂ ਨੂੰ ਤਰਸ ਨਹੀਂ, ਮੌਕੇ ਚਾਹੀਦੇ ਨੇ। ਮਲਾਲਾ ਮਰਦਾਂ ਦੇ ਖਿਲਾਫ ਨਹੀਂ, ਉਹ ਨਾ ਇਨਸਾਫੀ ਦੇ ਖਿਲਾਫ ਆ। ਜੇ ਮਲਾਲਾ ਸਵਾਤ ਜਿਹੇ ਇਲਾਕੇ ਤੋਂ ਉੱਠ ਕੇ ਇਹ ਸਭ ਕਰ ਸਕਦੀ ਆ, ਤਾਂ ਤੁਸੀਂ ਵੀ ਕਰ ਸਕਦੇ ਆ। ਜੇ ਉਹ ਦੁਨੀਆ ਨੂੰ ਜਗਾ ਸਕਦੀ ਆ, ਤਾਂ ਤੁਸੀਂ ਵੀ ਕਰ ਸਕਦੇ ਆ। ਬਸ ਆਪਣੀ ਵੈਲਿਊ ਨੂੰ ਸਮਝੋ, ਆਪਣੇ ਆਪ ਨੂੰ ਦਬਾਓ ਨਾ, ਸਿੱਖਿਆ ਨੂੰ ਆਪਣਾ ਹਥਿਆਰ ਬਣਾਓ, ਕਿਉਂਕਿ ਪੜ੍ਹੀ ਲਿਖੀ ਕੁੜੀ ਸਿਰਫ ਆਪਣੀ ਕਿਸਮਤ ਨਹੀਂ, ਪੂਰੀ ਨਸਲ ਬਦਲ ਦਿੰਦੀ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੀ ਸਿੱਖਣ ਨੂੰ ਮਿਲਿਆ ਜਾਂ ਫਿਰ ਤੁਸੀਂ ਕੀ ਇਸ ਵੀਡੀਓ ਦੇ ਵਿੱਚ ਸਮਝਿਆ। ਤੇ ਇਸ ਵੀਡੀਓ ਨੂੰ ਉਸ ਕੁੜੀ ਨਾਲ ਜ਼ਰੂਰ ਸ਼ੇਅਰ ਕਰਨਾ ਜੋ ਹੱਲੇ ਵੀ ਆਪਣੀ ਆਵਾਜ਼ ਦਬਾ ਕੇ ਬੈਠੀ ਆ ਤੇ ਆਪਣੇ ਸੁਪਨੇ ਪੂਰੇ ਕਰਨ ਲਈ ਕੁਝ ਵੀ ਨਹੀਂ ਕਰ ਰਹੀ। ਤੇ ਜੇ ਤੁਹਾਨੂੰ ਲੱਗਿਆ ਕਿ ਮੈਂ ਤੁਹਾਡੀ ਲਾਈਫ 'ਚ ਕੁਝ ਵੈਲਿਊ ਐਡ ਕਰ ਰਹੀ ਹਾਂ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।